ਦੇਸ਼ ਦੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਮਿਸ਼ਨਰ ਸ਼੍ਰੀ ਅਰਵਿੰਦ ਕੇਜਰੀਆ ਸਾਹਿਬ ਪੰਜਾਬ ਦੇ ਜਿਨ੍ਹਾਂ ਨੇ ਦੇਸ਼ ਦੇ ਅੰਦਰ ਇੱਕ এডਿਕੇਸ਼ਨ ਪਾਲਿਸੀ ਜਿਹੜੀ ਆ ਉਹਦੇ ਚ ਬੜੀ ਵੱਡੀ ਕ੍ਰਾਂਤੀ ਲਿਆਦੀ ਆ ਅਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਮਨੀਸ਼ ਸੋਧਿਆ ਸਾਹਿਬ ਅਤੇ ਪੰਜਾਬ ਦੇ ਸਾਰੇ ਹੀ ਫਿਰਕਿਆਂ ਦੇ ਹਰਮਨ ਪਿਆਰੇ ਪੰਜਾਬ ਦੇ ਦਿਲਾ ਦੀ ਤੜਕਨ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਔਰ ਉਹਨਾਂ ਦੇ ਨਾਲ ਪੰਜਾਬ ਦੇ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਤੇ ਕੈਬਨਟ ਮੰ Minister ਸ਼੍ਰੀ ਅਮਨ ਅਰੋੜਾ ਜੀ ਔਰ ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੂੰ ਪਿਛਲੇ ਦਿਨੀ ਦਸਤ ਦੇ ਵਿੱਚੋਂ ਲਗਭਗ 10637 ਬੋਧਾਂ ਨੇ ਵਿਜੇ ਬਣਾ ਕੇ ਸਦਨ ਸਭਾ ਜੀ ਭੇਜਿਆ ਪੰਜਾਬ ਸਰਕਾਰ ਨੇ ਉਹਨੂੰ ਕਹਿ ਬੋਨ ਮਰਸਲਦ ਲਾ ਨੂੰ ਦਾਣੇ ਦਾ ਮਾਣ ਵਧਿਆ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਸੰਜੀਵ अरोड़ा ਜੀ ਸਾਰੇ ਹੀ ਸਤਿਕਾਰਯੋਗ ਐਮ ਐਲ ਏ ਸਹਿਬਾਨ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਪੰਜਾਬ ਦੀ ਸਭ ਤੋਂ ਵੱਧ ਪopulation ਜਿਸ ਨੂੰ ਆਪਾਂ ਦਲਿਤ ਸਮਾਜ ਦੇ ਕਹਿੰਦੇ ਆ ਲਗਭਗ 1 ਕਰੋੜ 40 ਲੱਖ ਲੋਕਾਂ ਦੀ ਪ੍ਰਤੀਨਿਧਤਾ ਜਿਹੜੀ ਆ ਉਹ ਕਰਵਾਉਣ ਵਾਸਤੇ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਜਿਹੜਾ ਵਾ ਉਹ ਮੈਨੂੰ ਬੁਲਾਇਆ ਵਾ ਤਾਂ ਮੈਂ ਸਾਰੀ ਦੀ ਸਾਰੀ ਹਾਈ ਕਮਾਂਡ ਦਾ ਜਿਹੜਾ ਵਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਔਰ ਨਾਲ ਦੀ ਨਾਲ ਦੇ ਵੀ ਕਹਿਣਾ ਚਾਹਨਾ ਵਾ ਕਿ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਪ੍ਰਭਜਨ ਸਿੰਘ ਜੀ ਮਾਨ ਸਾਹਿਬ ਨੇ ਮੇਰੇ ਤੇ ਯਕੀਨ ਪਾਰਟੀ ਨੇ ਉੱਥੇ ਬੰਨਾਲ ਦੀ ਨਾਲ ਇਹ ਵੀ ਉਹਨਾਂ ਨੂੰ ਯਕੀਨ ਦਿਵਾਣਾ ਵਾ ਕਿ 2027 ਦੇ ਜਿਹੜੇ ਇਲੈਕਸ਼ਨ ਆਉਣ ਜਾ ਰਹੇ ਨੇ ਉਹਦੇ ਚ ਆਮ ਆਦਮ ਪਾਰਟੀ ਅਤੇ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੂੰ 2027 ਚ ਦੁਬਾਰਾ ਫਿਰ ਵਿਜੇ ਬਣਾ ਕੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਵਾ ਉਹਨੂੰ ਬਣਾਉਣ ਦਾ ਕੰਮ ਕਰਾਂਗਾ ਔਰ ਵਿਸ਼ੇਸ਼ ਤੌਰ ਤੇ ਮੈਂ ਜਿਹੜੀ ਦਲਿਤ ਸਮਾਜ ਦੀਆਂ ਸਮੱਸਿਆਵਾਂ ਦੀ ਗੱਲ ਵਾ ਮੇਰਾ ਜੀਵਨ ਜਿਹੜਾ ਵਾ ਲਗਭਗ 45 ਸਾਲ ਜਿਹੜੇ ਨੇ ਉਹ ਮੈਂ ਆਪਣੇ ਜੀਵਨ ਦੇ ਅੰਦਰ ਤਲਿਤ ਸਮਾਜ ਦੇ ਉਥਾਨ ਲਈ ਲਾਇਆ ਚਾਹੇ ਉਹਨਾਂ ਦੀਆਂ ਧਾਰਮਿਕ ਮੰਗਾਂ ਵਾ ਚਾਹੇ ਉਹ ਸਮਾਜਿਕ ਮੰਗਾਂ ਵਾ ਚਾਹੇ ਉਹ ਐਜੂਕੇਸ਼ਨ ਦਾ ਸਭ ਤੋਂ ਪ੍ਰੋਬਲਮਸ ਨੇ ਚਾਹੇ ਉਹ ਆਰਥਿਕ ਹਾਲਤਾਂ ਚਾਹੇ ਉਹ ਮੁਲਾਜ਼ਮਾ ਦੀਆਂ ਸਮੱਸਿਆਵਾਂ ਨੇ ਬਹੁਤ ਸਾਰੇ ਇਸ਼ੂਜ਼ ਨੇ ਉਹਨਾਂ ਸਾਰੇ ਇਸ਼ੂਆਂ ਦੇ ਹਮੇਸ਼ਾ ਹੀ ਮੈਂ ਤੁਹਾਨੂੰ ਵੀ ਇਸ ਗੱਲ ਦਾ ਪਤਾ ਹੋਊਗਾ ਪੰਜਾਬ ਕੇ ਲੋਕਾਂ ਨੂੰ ਵੀ ਪਤਾ ਹੋਊਗਾ ਕਿ ਹਮੇਸ਼ਾ ਹੀ ਮੈਂ ਤਪਰੀਆ ਰਿਹਾ ਵਾਂ ਕਿ ਦਲਿਤ ਸਮਾਜ ਦਾ ਜਿਹੜਾ ਕਿਸੇ ਵੀ ਐਂਗਲ ਤੋਂ ਮਾਨ ਸਨਮਾਨ ਚ ਜਿਹੜੀ ਕਮੀ ਆ ਉਹ ਮੇਰੇ ਹੁੰਦੇ ਨਾਲ ਰਵੇ ਇਸ ਵਾਸਤੇ ਮੈਂ ਹਮੇਸ਼ਾ ਉਹਨਾਂ ਦੇ ਮਾਨ ਸਨਮਾਨ ਦੀ ਜਿਹੜੀ ਲੜਾਈ ਆ ਉਹ ਲੜਦਾ ਰਿਹਾ ਵਾਂ ਹਰ ਉਸ ਗਰੀਬ ਦੇ ਘਰ ਜਾਊਂਗਾ ਜਿਹਨੂੰ ਲੱਗਦਾ ਮੇਰੀ ਲੋੜ ਆ ਮੈਂ ਕੋਸ਼ਿਸ਼ ਕਰਾਂਗਾ ਕਿ ਇਹਨਾਂ 18 ਮਹੀਨਿਆਂ ਦੇ ਅੰਦਰ ਦਲਿਤ ਸਮਾਜ ਜਿਹੜਾ ਵਾ ਉਹ ਆਪਣੇ ਆਪ ਨੂੰ ਇੱਕ ਪ੍ਰਾਊਡ ਫੀਲ ਕਰੇ ਕਿ ਜੱਜ ਦੇ ਵਿਜੇ ਦਾਨਮ ਜੀ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਬਣੇ ਨੇ ਹਰ ਤਰ੍ਹਾਂ ਦਾ ਉਹਨਾਂ ਨੂੰ ਸਕੂਨ ਜਿਹੜਾ ਵਾ ਉਹ ਪ੍ਰਾਪਤ ਹੋਇਆ ਵਾ ਤੇ ਇਸ ਆਸ ਦੇ ਨਾਲ ਜਦ ਤੁਸੀਂ ਵਿਸ਼ੇਸ਼ ਤੌਰ ਤੇ ਮੈਂ ਸਾਰੇ ਹੀ ਪੱਤਰਕਾਰ ਵੱਧੂ ਸਹਿਬਾਨ ਦਾ ਜਿੱਥੇ ਬਹੁਤ-ਬਹੁਤ ਧੰਨਵਾਦ ਕਰਦਾ ਵਾਂ ਉਥੇ ਦੁਬਾਰਾ ਫਿਰ ਮੌਜੂਦਾ ਸਰਕਾਰ ਜਿਹੜੀ ਆ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਜੀ ਮਾਨ ਸਾਹਿਬ ਮਨੀਸ਼ ਸੋਧਿਆ ਸਾਹਿਬ ਕੀਦਰੀ ਆਲ ਸਾਹਿਬ ਅਮਨ अरोड़ा ਜੀ ਸੰਜੀਵ अरोड़ा ਜੀ ਤਮਾਮ ਸਾਰੀ ਸਰਕਾਰ ਤਮਾਮ ਸਾਰੀ ਪਾਰਟੀ ਜਿਹੜੀ ਆ ਉਹਨਾਂ ਦਾ ਬਹੁਤ ਬਹੁਤ ਜਿੱਤੇ ਧੰਨਵਾਦ ਕਰਦਾ ਉਥੇ ਨਾਲ ਦੀ ਨਾਲ ਵਾਂਸ ਅਗੇਨ ਦੁਬਾਰਾ ਫਿਰ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵਾ ਕਿ ਜਿਹੜੀਆਂ ਇਲੈਕਸ਼ਨ 2027 ਨੂੰ ਆਉਣ ਜਾ ਰਹੀਆਂ ਵਾ ਉਹਦੇ ਚ ਦੁਬਾਰਾ ਪਾਰਟੀ ਨੂੰ ਜਿਤਾਉਣ ਦਾ ਕੰਮ ਕਰਾਂਗਾ ਅਤੇ ਪੰਜਾਬ ਦੀ ਬਾਦ ਦੌਰ ਜਿਹੜੀ ਆ ਬਤਾਰੇ ਮੁੱਖ ਮੰਤਰੀ ਮਾਨ ਸਾਹਿਬ ਨੂੰ ਦਿਵਾਉਣ ਦਾ ਕੰਮ ਕਰਾਂਗਾ ਦਾਨਲ ਸਾਹਿਬ ਜਿਵੇਂ ਹੁਣ ਦਿਲ ਤਾਂ ਨਹੀਂ ਹੈ ਸਮੱਸਿਆਵਾਂ ਉਹਦਾ ਸਵਾਲ ਆ ਮੈਂ ਥੈਂਕ ਯੂ ਕਰਦਾ ਤੁਹਾਡਾ ਮੈਨੂੰ ਪਤਾ ਕਿਉਂਕਿ ਮੈਂ ਪਿਛਲੇ ਲੰਬੇ ਸਮੇਂ ਤੋਂ 45 ਸਾਲ ਤੋਂ ਸਮਾਜ ਦੇ ਵਿੱਚ ਵਿਚਰੇ ਆ ਸਮਾਜ ਦੇ ਹਰ ਸੈਕਟਰ ਨਾਲ ਕੰਮ ਕਰਕੇ ਦੇਖਿਆ ਵਾ ਜਿੱਥੇ ਵੀ ਉਹਨਾਂ ਦੇ ਸਵਾਲ ਹੋਣਗੇ ਉਹਨਾਂ ਦੀਆਂ ਸਮੱਸਿਆਵਾਂ ਹੋਣਗੀਆਂ ਪਹਿਲੇ ਦਾ ਹੱਲ ਤਾਂ ਮੈਂ ਖੁਦ ਜਾਵਾਂਗਾ ਔਰ ਜੇ ਮੈਨੂੰ ਲੱਗੂਗਾ ਇਸ ਨੂੰ ਪੰਜਾਬ ਸਰਕਾਰ ਦੇ ਨੋਟਿਚ ਨੇਹਾਂ ਦੀ ਲੋੜ ਆ ਮਾਨਯੋਗ ਸੀਐਮ ਸਾਹਿਬ ਦੇ ਨੋਟਿਚ ਨੇਹਾਂ ਦੀ ਲੋੜ ਆ ਤਾਂ ਪੂਰੀ ਦੀ ਪੂਰੀ ਉਹਨਾਂ ਦੀ ਸਮੱਸਿਆ ਸੁਣ ਕੇ ਉਹ ਨਾਲ ਲੈ ਕੇ ਸੀਐਮ ਸਾਹਿਬ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਮਾਰਨ ਜਿਹੜਾ ਵਾ ਉਹਨੂੰ ਪੂਰੀ ਤਰ੍ਹਾਂ ਕਰਾਉਣ ਦਾ ਯਤਨ ਕਰਾਂਗੇ ਸਾਹਿਬ ਸਾਡੀ ਸਰਕਾਰ ਨੇ ਕਿ ਐਸੀ ਜੀ ਉਹ ਮੁੱਖ ਮੰਤਰੀ ਜਦਿਤ ਬਣਾ। ਅੱਜ ਸਿਰਫ 18 ਮਹੀਨੇ رہ ਚੁੱਕੇ ਨੇ ਤੁਹਾਨੂੰ ਲੱਗਦਾ ਹੈ ਕਿ ਉਹ ਅਪਾਸਟੀ ਨੂੰ ਅਬਾਧ ਕਰ ਤੋਂ ਚੇਅਰਮੈਨ ਨਹੀਂ ਦਿੱਤੀ ਹੈ ਤੇ ਇਸ ਦੀ ਨੂੰ ਤੁਸੀਂ ਇੱਕ ਕੁਸਚਨ ਪੁੱਛੋ। ਉਹ ਇਹ ਮਾਮਲਾ ਜਿਹੜਾ ਮੇਰੇ ਨਾਲ ਸਬੰਧਤ ਨਹੀਂ ਹੈ ਔਰ ਮੈਂ ਸੋਚ ਰਖਦਾ ਵਾਂ ਕਿ ਇਹ ਫੈਸਲਾ ਜਿਹੜਾ ਵਾ ਕੋਈ ਹਾਈ ਕਮਾਂਡ ਦਾ ਕੰਮ ਵਾ ਇਹ ਫੈਸਲਾ ਜਿਹੜਾ ਵਾ ਮਾਨਜੋਗ ਸਾਡੇ ਕੇਂਦਰੀ ਅਧਿਕਾਰੀ ਸਾਹਿਬ ਨੇ ਜਾਂ ਮਾਨਦੋ CM ਸਾਹਿਬ ਨੇ ਲੈਣਾ ਵਾ ਇਹ ਹੋ ਸਕਦਾ ਜਦੋਂ ਕਿ ਇਹਨਾਂ ਦਿਨਾਂ ਤੋਂ ਤੁਹਾਡੀ ਬੋਲਾਂ ਸੁਣਨਾ ਨਾ ਹੋਵੇ ਤੁਸੀਂ ਸੁਣਨ ਕਰ ਸਕਦੇ ਸਰ ਕਹਿ ਲਿਆ ਤੁਸੀਂ ਕਿਹੜੇ ਕੰਮ ਕਰਨ ਚਾਹੋਗੇ ਮੈਂ ਮੈਂ ਦਾ ਦਾਰ ਤੇ ਸਭ ਤੋਂ ਜ਼ਿਆਦਾ ਮੈਨੂੰ ਜੋ ਪਿਛਲੇ ਦਿਨੀ ਸਾਡੇ ਬੱਚੇ ਜਿਹੜੇ ਖਾਸ ਤੌਰ ਤੇ ਗਨ ਸਮਾਜ ਦੇ ਜਿਹੜੇ ਬੱਚੇ ਆ ਉਹਨਾਂ ਦੀਆਂ ਬਹੁਤ ਸਾਰੀਆਂ ਮੈਂ ਇਹਨਾਂ ਦਿਨਾਂ ਦੇ ਵਿੱਚ ਜਦੋਂ ਸਰਟ ਆਏ ਨੇ ਤਾਂ ਮੈਂ ਬਹੁਤ ਸਾਰੀਆਂ ਯੂਨੀਵਰਸਟੀਆਂ ਬਹੁਤ ਸਾਰੇ ਕਾਲਜਸ ਤੇ ਸਕੂਲਾਂ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਨੂੰ ਲੈ ਕੇ ਬਹੁਤ ਸੁਣਿਆ ਉਹ ਮੈਂ ਨਜ਼ਦੀਕ ਤੋਂ ਦੇਖਿਆ ਵਾ ਉਸ ਤੋਂ ਸਭ ਤੋਂ ਵੱਡੀ ਚੀਜ਼ ਜਿਹੜੀ ਮੈਂ ਇਹਨਾਂ ਦੇ ਵਜਿੱਫੇ ਨੂੰ ਲੈ ਕੇ ਦੇਖਿਆ ਵਾ ਔਰ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਖਾਸ ਤੌਰ ਤੇ ਮਾਨਵ ਸਨਮਾਨ ਦੀ ਲੜਾਈ ਆ ਉਹਨੂੰ ਲੈ ਕੇ ਉਹਨੂੰ ਦੇਖਿਆ ਔਰ ਵਿਸ਼ੇਸ਼ ਤੌਰ ਤੇ ਲੁਧਿਆਣੇ ਨਾਲ ਸੰਬੰਧ ਜਿਹੜੀ ਆ ਆ ਸਾਡੇ ਮੁਲਾਜ਼ਮ ਚਾਰੇ ਜਿਹਨੇ ਪਿਛਲੇ ਦਿਨ ਅਸੀਂ ਲੜਾਈ ਲਈ ਸੀ ਔਰ ਲਗਭਗ ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਲੰਬਾ ਸਮਾਂ ਹੋ ਗਿਆ ਉਹਨਾਂ ਦੀ ਜਿਹੜੀ ওভারਏਜ ਦੀ ਲੜਾਈ ਹੈ ਲਗਭਗ 2000 ਦੇ ਕਰੀਬ ਨੇ ਉਹਨਾਂ ਦੀ ਵੀ ਜਿਹੜੀ ਬੜੇ ਜਲਦ ਜੜੇ ਨਜ਼ਦੀਕ ਜੜਾ ਲੈ ਕੇ ਉਹਨਾਂ ਦਾ ਮਸਲਾ ਹੱਲ ਕਰਨ ਜਾ ਰਹੇ ਆਂ ਔਰ ਬਹੁਤ ਜਲਦੀ ਤੁਹਾਨੂੰ ਸਾਰਿਆਂ ਨੂੰ ਦੁਆਰਾ ਅਸੀਂ ਕਸ਼ਸ਼ ਦੇਵਾਂਗੇ ਕਿ ਉਹਨਾਂ ਨੂੰ ਜਾਂ ਤਾਂ ਨਿਯੁਕਤੀ ਪੱਤਰ ਜਿਹੜੇ ਦਿੱਤੇ ਜਾਣਗੇ ਇਸ ਤੋਂ ਇਲਾਵਾ ਬਹੁਤ ਸਾਰੇ ਧਾਰਮਿਕ ਮੁੱਦੇ ਵੀ ਨੇ ਸਮਾਜਿਕ ਮੁੱਦੇ ਵੀ ਨੇ ਆਰਥਿਕ ਨੁਕਤੇ ਵੀ ਲੇਕੋ ਸਮਾਜ ਦੇ ਜਿਹੜੇ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਤੇ ਮੈਂ ਕਹਿ ਸਕਦਾ ਕਿ ਪੰਜਾਬ ਦਾੜਾ ਜ਼ਲਿਤਾ ਉਹ ਆਰਥਿਕ ਵੱਖੋ ਕਾਫੀ ਸਟਰੋਂਗ ਹੈ ਲੇਕਿਨ ਫਿਰ ਵੀ ਬਹੁਤ ਸਾਰੇ ਮਾਮਲੇ ਐਸੇ ਆ ਜਿੱਥੇ ਉਹਨਾਂ ਦੀ ਸਮੇਂ-ਸਮੇਂ ਤੇ ਮੈਨੂੰ ਲੱਗਦਾ ਉਹਨਾਂ ਪਿੰਡਾਂ ਛੋਕੇ ਉਹਨਾਂ ਦੇ ਮਸਲੇ ਜਿਹੜੇ ਹੱਲ ਕਰਾਉਣ ਦੇ ਵਿੱਚ ਕੋ ਯੋਗਦਾਨ ਜਿਹੜਾ ਪਾਇਆ ਜਾ ਸਕਦਾ ਪੂਰੀ ਕੋਸ਼ਿਸ਼ ਕਰਾਂਗੇ ਓਕੇ ਥੈਂਕ ਯੂ ਸ਼ੁਕਰੀਆ ਥੈਂਕ ਯੂ ਵੈਰੀ ਮਚ